ਦੇਖ ਲਓ 8 ਨਿਊਜ਼ ਪੰਜਾਬ ਤੇ ਮੈਂ ਰਕੇਸ਼ ਸ਼ਰਮਾ। ਇਸ ਵੇਲੇ ਭਾਗੂ ਰੋਡ ਤੇ ਖੜੇ ਹਾਂ, ਜਿਸ ਦਾ ਮੁੱਦਾ ਲਗਾਤਾਰ ਭਖਦਾ ਜਾ ਰਿਹਾ ਹੈ, ਕਿਉਂਕਿ ਨਗਰ ਨਿਗਮ ਵੱਲੋਂ ਇੱਕ ਨੋਟਿਸ ਲਗਾਇਆ ਜਾਂਦਾ ਹੈ ਕਿ ਜਿਹੜੀਆਂ ਦੁਕਾਨਾਂ ਨੇ ਉਹ ਨਿਸ਼ਾਨਦੇਹੀ ਕਰਕੇ ਢਾਈਆਂ ਜਾਣਗੀਆਂ। ਨਿਸ਼ਾਨਦੇਹੀ ਹੈ ਜਿਹੜੀ ਨਗਰ ਨਿਗਮ ਵੱਲੋਂ ਕਰ ਦਿੱਤੀ ਗਈ ਹੈ ਤੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਕਿ ਭਾਗੂ ਰੋਡ ਹੈ, ਜਿੱਥੇ ਚਹਿਲ ਪਹਿਲ ਜਿਹੜੀ ਹਮੇਸ਼ਾ ਹੀ ਰਹਿੰਦੀ ਸੀ, ਲੇਕਿਨ ਅੱਜ ਇਹ ਜਿਹੜੀ ਸੜਕ ਹੈ ਉਹ ਕਿਤੇ ਨਾ ਕਿਤੇ ਸੁਨਸਾਨ ਨਜ਼ਰ ਆ ਰਹੀ ਹੈ, ਕਿਉਂਕਿ ਇੱਥੇ ਲੋਕਾਂ ਦੀ ਆਵਾਜਾਈ ਹੈ ਜਿਹੜੀ ਉਹ ਲਗਾਤਾਰ ਰਹਿੰਦੀ ਸੀ। ਕਈ ਜਿਹੜੇ ਵੱਡੇ ਹਸਪਤਾਲ ਹੈ ਉਹ ਵੀ ਇੱਥੇ ਖੁੱਲ੍ਹ ਗਏ ਸੀ, ਕਿਉਂਕਿ ਇੱਥੇ ਲੋਕਾਂ ਦੀ ਆਵਾਜਾਈ ਇੰਨੀ ਸੀ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਲੱਗਣ ਲੱਗ ਗਿਆ ਸੀਗਾ ਕਿ ਇਹ ਜਿਹੜੀ ਮਾਰਕੀਟ ਹੈ ਬਹੁਤ ਵੱਡੀ ਮਾਰਕੀਟ ਹੈ ਤੇ ਇੱਥੇ ਸਾਡਾ ਹਰੇਕ ਕੋਈ ਸਮਾਨ ਹੈ ਜਿਹੜਾ ਲੋੜਵੰਦ ਆ ਉਹ ਮਿਲ ਸਕਦਾ। ਸਾਡੇ ਨਾਲ ਲੋਕ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਜੇਕਰ ਗੱਲਬਾਤ ਕਰੀਏ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਸਿੰਘ ਹੈ, ਭਾਗੂ ਰੋਡ ਤੇ ਮੈਂ ਇੱਥੋਂ ਦਾ ਰਹਿਣ ਵਾਲਾ।
ਹਰਜੀਤ ਸਿੰਘ ਜੀ, ਜੇ ਗੱਲ ਕਰੀਏ ਲਗਾਤਾਰ ਕਈ ਸਾਲਾਂ ਤੋਂ ਇਹ ਜਿਹੜੀ ਮਾਰਕੀਟ ਹੈ, ਜੇ ਆਪਾਂ ਗੱਲ ਕਰ ਲਈਏ ਲੰਮੇ ਸਮੇਂ ਤੋਂ ਇਹ ਮਾਰਕੀਟ ਇੱਥੇ ਵੱਸਦੀ ਸੀ ਤੇ ਇੱਥੇ ਚਹਿਲ ਪਹਿਲ ਰਹਿੰਦੀ ਸੀ, ਅੱਜ ਸੁਨਸਾਨ ਕਿਉਂ ਨੇ ਸੜਕਾਂ?
ਦੇਖੋ, ਐਵੀਡੈਂਟ ਹੈ, ਸਾਰੇ ਲੋਕਾਂ ਨੂੰ ਪਤਾ ਹੀ ਹੈ ਵੀ ਇੱਥੇ ਇੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੁਝ ਨੈਕਸਸ ਬਣਾਇਆ ਕੁਝ ਬੰਦਿਆਂ ਨੇ, ਜਿਹਦੇ ਸਾਡਾ ਐਮਸੀ ਵੀ ਸ਼ਾਮਲ ਹੈ, ਮੇਅਰ ਸਾਹਿਬ ਵੀ ਸ਼ਾਮਲ ਨੇ ਤੇ ਹੋਰ ਪ੍ਰਾਪਰਟੀ ਡੀਲਰ ਸ਼ਾਮਲ ਨੇ। ਉਹ ਸਾਰੇ ਜਿਹੜੇ ਕਾਇਦੇ ਕਾਨੂੰਨ ਹੈ ਸਰਕਾਰ ਦੇ, ਉਹਨਾਂ ਨੂੰ ਛਿੱਕੇ ਟੰਗ ਕੇ, ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ, ਨਗਰ ਕੌਂਸਲ ਨੂੰ ਗੁੰਮਰਾਹ ਕਰਕੇ ਲੋਕਾਂ ਦਾ ਉਜਾੜਾ ਕਰਨ ਵਾਸਤੇ ਅੱਗੇ ਵਧ ਰਹੇ ਨੇ। ਜਦੋਂ ਕਿ ਜਿਹੜੇ ਇੱਥੋਂ ਦੇ ਲੋਕਲ ਵਸਿੰਦੇ ਨੇ, ਉਹਨਾਂ ਨੇ ਜਿਹੜਾ ਆਪਣਾ ਲੀਗਲ ਹੈਗਾ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਅਵੇਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਲਗਭਗ 28 ਦੇ ਕੇਸ ਕਰੀਬ ਕੇਸ ਜਿਹੜੇ ਫਾਈਲ ਹੋ ਚੁੱਕੇ ਹੈ ਤੇ 7-8 ਕੇਸ ਜਿਹੜੇ ਬੰਦੇ ਆ ਉਹਨਾਂ ਨੂੰ 31 ਕੇਸ ਹੋ ਚੁੱਕੇ ਹੈ, ਬਾਕੀ 8 ਬੰਦਿਆਂ ਨੂੰ ਸਟੇ ਵੀ ਮਿਲ ਚੁੱਕੀ ਹੈ।
31 ਕੇਸ ਹੋ ਗਏ ਸਰ।
ਔਰ ਇੱਥੇ ਇੱਕ ਗੱਲ ਦੱਸਣਾ ਬਹੁਤ ਜ਼ਰੂਰੀ ਹੈ ਵੀ ਜਿਹੜੀ ਇਹ ਕਹਿ ਰਹੇ ਹੈ ਸ਼ਾਮਲਾ 2888 ਖਸਰਾ ਨੰਬਰ, ਇਹ ਉਹਦਾ ਵਾਸਤੇ ਜਿਹੜੀ ਕਾਰਪੋਰੇਸ਼ਨ ਹੈ ਪਹਿਲਾਂ ਆਪਣਾ ਕੇਸ ਹਾਰ ਚੁੱਕੀ ਹੈ। ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਉਹ 2888 ਖਸਰਾ ਨੰਬਰ ਵਾਲੇ ਲੋਕਾਂ ਨੂੰ ਹੀ ਸਟੇ ਮਿਲੀ ਹੈ। ਸੋ ਸਰਕਾਰ ਦਾ ਬਣਦਾ ਤਾਂ ਇਹ ਹੈ ਵੀ ਉਹ 2888 ਖਸਰਾ ਨੰਬਰ ਦੇ ਜਦੋਂ ਸਟੇ ਮਿਲੀ ਹੈ, ਉੱਥੇ ਆਪਣਾ ਪੱਖ ਰੱਖੇ। ਅਗਰ ਸਰਕਾਰ ਉਹਦੇ ਵਿੱਚ ਜਿੱਤ ਜਾਂਦੀ ਹੈ ਤਾਂ ਅਸੀਂ ਆਪਣੇ ਆਪ ਪਿੱਛੇ ਕਰ ਲਾਂਗੇ। ਪਰ ਗੱਲ ਇਹ ਹੈ ਵੀ ਇਹਨਾਂ ਨੂੰ ਪਤਾ ਹੈ, ਇਹ ਨੈਕਸਸ ਨੂੰ ਪਤਾ ਹੈ ਵੀ ਅਗਰ ਕਾਇਦੇ ਕਾਨੂੰਨ ਮੁਤਾਬਕ ਅਸੀਂ ਚੱਲਾਂਗੇ ਤਾਂ ਅਸੀਂ ਨਹੀਂ ਜਿੱਤ ਸਕਦੇ। ਇਸ ਕਰਕੇ ਲੋਕਾਂ ਨੂੰ ਡਰਾ ਕੇ, ਧਮਕਾ ਕੇ ਉਹ ਪਿੱਛੇ ਕਰਵਾ ਰਹੇ ਨੇ। ਤੁਸੀਂ ਦੇਖੋ, ਜਿਹੜੇ ਚਹਿਲ ਪਹਿਲ ਦੀ ਗੱਲ ਤੁਸੀਂ ਕੀਤੀ ਹੈ ਭਾਗੂ ਰੋਡ ਤੇ, ਉੱਥੇ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸੀ ਤੇ ਹੁਣ ਉਜਾੜਾ ਕਿਉਂ ਹੋ ਗਿਆ? ਕਿਉਂਕਿ ਜਿਹੜੇ ਗਰੀਬ ਲੋਕ ਦਿਹਾੜੀਦਾਰ ਸੀਗੇ, ਛੋਟਾ ਮੋਟਾ ਕੰਮ ਕਰਦੇ ਸੀਗੇ, ਉਹ ਆਪਣੀਆਂ ਦੁਕਾਨਾਂ ਛੱਡ ਕੇ ਚਲੇ ਗਏ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪਰਸੋਂ ਸ਼ਾਮ ਨੂੰ ਮੈਂ 9 ਵਜੇ ਦੇ ਕਰੀਬ ਇੱਥੇ ਰਾਊਂਡ ਕਰ ਰਿਹਾ ਸੀ ਔਰ ਦੇਖ ਰਿਹਾ ਸੀ, ਮੈਂ ਦੋ ਦੁਕਾਨਦਾਰਾਂ ਨੂੰ ਬਿਟਰਲੀ ਰੋਂਦਾ ਦੇਖਿਆ। ਉਹਨਾਂ ਦੇ ਵਿੱਚ ਇੱਕ ਦੁਕਾਨਦਾਰ ਦੀ ਉਮਰ 75 ਸਾਲ ਸੀ ਤੇ ਉਹ ਵਿਚਾਰਾ ਕਹਿੰਦਾ ਵੀ ਮੈਂ ਹੁਣ ਕਿੱਥੇ ਜਾਊਂਗਾ। ਇੱਕ ਸਕੂਟਰ ਦਾ ਕੰਮ ਕਰਦਾ, ਉਹਦੀ ਉਮਰ ਵੀ 70 ਸਾਲ ਦੇ ਕਰੀਬ ਹੈ। ਉਹ ਕਹਿੰਦਾ ਵੀ ਮੈਂ ਤਾਂ ਆਪਣੇ ਬੱਚੇ ਇੱਥੇ ਹੀ ਪਾਲੇ ਸੀ, ਆਪਣੀ ਜ਼ਿੰਦਗੀ ਇੱਥੇ ਕੱਢੀ ਹੈ, ਹੁਣ ਮੈਂ ਤੁਸੀਂ ਦੱਸੋ ਵੀ ਕੰਮ ਕਰਨ ਦੇ ਕਾਬਲ ਹਾਂ? ਸਰਕਾਰ 58 ਸਾਲ ਤੇ 60 ਸਾਲ ਤੇ ਸਰਕਾਰੀ ਮੁਲਾਜ਼ਮ ਨੂੰ ਰਿਟਾਇਰ ਕਰ ਦਿੰਦੀ ਹੈ।
ਪਰ ਮੈਂ ਹੁਣ 70 ਸਾਲ ਦਾ ਹੋ ਕੇ ਵੀ ਕੰਮ ਕਰ ਰਿਹਾ ਪਿਛਲੇ 46 ਸਾਲ ਤੋਂ। ਅੱਜ ਨੌਬਤ ਇਹ ਆ ਗਈ ਕਿ ਇਹਨਾਂ ਬੰਦਿਆਂ ਨੇ ਸਾਡੀ ਸਾਰੀ ਮਿਹਨਤ ਨੂੰ, ਸਾਡੀ ਸਾਰੀ ਸੰਪਤੀ ਨੂੰ ਅੱਖੋਂ ਪਰੋਖੇ ਕਰਕੇ ਸਾਡਾ ਉਜਾੜਾ ਕਰਤਾ, ਸਾਡਾ ਰੋਜ਼ਗਾਰ ਖੋਹ ਲਿਆ। ਇਹ ਮੈਂ ਤੁਹਾਨੂੰ ਦੋ ਉਦਾਹਰਨਾਂ ਉਹ ਕੋਟ ਕੀਤੀਆਂ ਨੇ। ਬਾਕੀ ਇੱਕ ਸਾਡਾ ਸਾਥੀ ਇੱਥੇ ਦੁਕਾਨਦਾਰ ਸੀਗਾ, ਜਦੋਂ ਉਹਨੂੰ ਪਤਾ ਲੱਗਿਆ ਕਿ ਭਾਗੂ ਰੋਡ ਨੂੰ ਚੌੜਾ ਕਰਨ ਜਾ ਰਹੇ ਆ, ਉਹਨੂੰ ਸ਼ੌਕ ਲੱਗਿਆ, ਉਹ ਸੋਗ ਦੇ ਵਿੱਚ ਹੀ ਜਿਹੜੀ ਉਹਦੀ ਡੈਥ ਹੋ ਗਈ। ਸੋ ਸਾਥੀਓ, ਅਸੀਂ ਇਸ ਗੱਲ ਦੇ ਵਿਰੋਧ 'ਚ ਨਹੀਂ ਹੈਗੇ ਕਿ ਇਹਨੂੰ ਨਾ ਚੌੜਾ ਕੀਤਾ ਜਾਵੇ। ਜੇ ਸਰਕਾਰ ਨੂੰ ਲੱਗਦਾ ਚੌੜਾ ਕਰਨਾ, ਉਹ ਚੌੜਾ ਕਰੇ, ਕੋਈ ਗੱਲ ਨਹੀਂ, ਪਰ ਉਹਦੇ ਵਾਸਤੇ ਇੱਕ ਬਕਾਇਦਾ ਕਾਨੂੰਨ ਬਣਿਆ ਹੋਇਆ, ਉਸ ਕਾਨੂੰਨ ਦੇ ਮੁਤਾਬਕ ਡਿਊ ਪ੍ਰੋਸੈਸ ਨੂੰ ਫਾਲੋ ਕਰਨਾ ਚਾਹੀਦਾ ਔਰ ਬਣਦਾ ਜਿਹੜਾ ਮੁਆਵਜ਼ਾ ਹੈ ਉਹ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਮੁਆਵਜ਼ੇ ਤੋਂ ਪਹਿਲਾਂ ਜਿਹੜੇ ਦੁਕਾਨਦਾਰ ਇੱਥੇ ਆਪਣਾ ਰੋਜ਼ਗਾਰ ਚਲਾ ਰਹੇ ਹੈ, ਉਹਨਾਂ ਨੂੰ ਰੀਹੈਬਿਲਿਟੇਟ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਇਹ ਆਪਣੇ ਕਾਨੂੰਨ 'ਚ ਲਿਖਿਆ ਹੋਇਆ ਹੈ। ਤੁਸੀਂ ਉਹਨਾਂ ਵਾਸਤੇ ਕੋਈ ਮਾਰਕੀਟ ਬਣਾਓ, ਉਹਨਾਂ ਨੂੰ ਸਸਤੇ ਭਾਅ ਦੇ ਦੁਕਾਨਾਂ ਦਿਓ ਤਾਂ ਕਿ ਉਹਨਾਂ ਲੋਕਾਂ ਦਾ ਰੋਜ਼ਗਾਰ ਨਾ ਖੋਇਆ ਜਾਵੇ।
ਠੀਕ ਹੈ, ਆਪਾਂ ਗੱਲ ਕਰੀਏ, ਤੁਹਾਡੀ ਗੱਲ ਤੋਂ ਇੱਕ ਗੱਲ ਬੜੀ ਸੋਚਣ ਦੇ ਚਾਹੀਏ ਕਿ ਪੁੱਡਾ ਦੀ ਇੱਥੇ ਮਾਰਕੀਟ ਪਈ ਹੈ, ਲੇਕਿਨ ਜਿਹੜੀ ਖੰਡਰ ਹੈ ਤੇ ਕਈ ਇਹੋ ਜਿਹੇ ਕੁਆਟਰ ਬਣਾ ਰੱਖੇ ਨੇ ਜਿਹੜੇ ਖੰਡਰ ਨੇ। ਕਿਉਂ ਭਾਗੂ ਰੋਡ ਨੂੰ ਹੀ ਚੌੜਾ ਕਰਨ ਦੀ ਆਖਿਰ ਕਿਉਂ ਸੋਚ ਆਈ? ਕਿਉਂਕਿ ਇੰਨੇ ਸਾਲਾਂ ਤੋਂ ਲੋਕ ਇੱਥੇ ਵਸ ਰਹੇ, ਜਿਵੇਂ ਤੁਸੀਂ ਗੱਲ ਕੀਤੀ 65-65 ਸਾਲਾਂ ਤੋਂ ਲੋਕ ਇੱਥੇ ਦੁਕਾਨਦਾਰੀ ਕਰ ਰਹੇ ਨੇ, ਅੱਜ ਯਕਦਮ ਨਗਰ ਨਿਗਮ ਦੇ ਦਿਮਾਗ 'ਚ ਇਹ ਗੱਲ ਕਿੱਥੋਂ ਆ ਗਈ?
ਨਗਰ ਨਿਗਮ ਦੇ ਦਿਮਾਗ 'ਚ ਗੱਲ ਕੀ ਆਣੀ ਸੀ ਸਰ, ਸਾਡੇ ਐਮਸੀ ਸਾਹਿਬ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਉਹਨਾਂ ਦਾ ਨੈਕਸਸ ਪ੍ਰਾਪਰਟੀ ਡੀਲਰ ਨਾਲ ਹੈ, ਧਨਾਢ ਬੰਦੇ ਦੇ ਨਾਲ ਹੈ। ਔਰ ਜਿਸ ਤਰ੍ਹਾਂ ਸਾਡੇ ਮੇਅਰ ਸਾਹਿਬ ਨੂੰ ਲਿਆਂਦਾ ਗਿਆ ਪੈਰਾਸ਼ੂਟ ਦੇ ਰਾਹੀਂ, ਉਹਨਾਂ ਦੇ ਫਾਦਰ ਜਿਵੇਂ ਦੱਸਿਆ ਸੰਧੂ ਸਾਹਿਬ ਨੇ ਵੀ ਉਹ ਇੱਕ ਬਿਜ਼ਨਸਮੈਨ ਨੇ, ਉਹ ਇਹਨਾਂ ਸਾਰਿਆਂ ਨੇ ਇਹਨਾਂ ਦੀ ਵਿਜ਼ਨ ਹੈਗੀ ਬਿਜ਼ਨਸ ਕਰਨ ਦੀ ਵੀ ਇੱਥੇ ਸਸਤੇ ਭਾਅ ਆਪਾਂ ਪਲਾਟ ਲੈ ਲਏ, ਜ਼ਮੀਨਾਂ ਲੈ ਲਏ, ਹੁਣ ਇਹਨਾਂ ਦੇ ਤੁਸੀਂ ਤੋੜ ਤੋੜ ਭੰਨ ਕਰਕੇ ਤੁਸੀਂ ਰੋਡ ਵਧਾ ਦੋਗੇ ਤਾਂ ਉਹਦੇ ਰੇਟ ਵੱਧ ਜਾਣਗੇ, ਸਾਨੂੰ ਪ੍ਰੋਫਿਟ ਹੋਊਗਾ। ਇਹਦੇ ਵਾਸਤੇ ਕੋਈ ਲੋਕਾਂ ਦੀ ਭਲਾਈ ਦਾ ਮੁੱਦਾ ਨਹੀਂ ਜੁੜਿਆ ਹੋਇਆ। ਜਿਵੇਂ ਇਹ ਗੱਲ ਪ੍ਰੋਜੈਕਟ ਕਰ ਰਹੇ ਨੇ ਵੀ ਕੋਈ ਟ੍ਰੈਫਿਕ ਦੀ ਗੱਲ ਹੈ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਤੁਹਾਡੇ ਚੈਨਲ ਰਾਹੀਂ ਕਿਤੇ ਮਰਜ਼ੀ ਆ ਕੇ ਸਾਡੇ ਨਾਲ ਬਹਿਸ ਕਰ ਲੈਣ, ਚੈਲੰਜ ਕਰ ਲੈਣ ਵੀ ਟ੍ਰੈਫਿਕ ਦਾ ਅਗਰ ਸੈਂਸਸ ਕਰਾਇਆ ਜਾਵੇ ਤਾਂ ਭਾਗੂ ਰੋਡ ਦਾ ਸਭ ਤੋਂ ਬਾਅਦ ਚ ਨੰਬਰ ਆਊਗਾ। ਉਸ ਤੋਂ ਪਹਿਲਾਂ ਤਾਂ ਮਹਿਣਾ ਚੌਕ ਦਾ ਨੰਬਰ ਆਉਂਦਾ, ਆਰੀਆ ਸਮਾਜ ਚੌਕ ਦਾ ਨੰਬਰ ਆਉਂਦਾ, ਪਰਸਰਾਮ ਨਗਰ ਦਾ ਨੰਬਰ ਆਉਂਦਾ।
ਤੁਸੀਂ ਮਹਿਣਾ ਚੌਕ ਦੀ ਗੱਲ ਕੀਤੀ, ਮਹਿਣਾ ਪੱਤੀ ਵੱਜਦੀ ਸੀ ਉਹ, ਤੇ ਜਿਸ ਹਿਸਾਬ ਨਾਲ ਸਾਨੂੰ ਸੁਣਨ ਦੇ ਵਿੱਚ ਆਇਆ ਇਹ ਵੀ ਪੱਤੀ ਦੇ ਨਾਮ ਦੇ ਉੱਤੇ ਹੈ, ਮਹਿਣਾ ਪੱਤੀ ਦੇ ਨਾਮ ਤੇ। ਜੇ ਮਹਿਣਾ ਪੱਤੀ ਮਹਿਣਾ ਚੌਕ ਨੂੰ ਆਖਿਆ ਜਾਂਦਾ ਸੀ ਤੇ ਪੱਤੀ ਦੇ ਵਿੱਚ ਇਹ ਹੁੰਦੀ ਹੈ, ਤੇ ਪੱਤੀ ਦੇ ਵਿੱਚ ਕਿਤੇ ਨਾ ਕਿਤੇ ਅਧਿਕਾਰ ਹੀ ਨਹੀਂ ਬਣਦਾ ਸਰਕਾਰੀ ਖੇਤਰ ਦੇ ਵਿੱਚ ਕਿ ਇਸ ਨੂੰ ਰੈਨੋਵੇਟ ਕਰਿਆ ਜਾਵੇ।
ਸਰ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਜਿਹੜੇ ਨੂੰ ਇਹ ਸ਼ਾਮਲਾਟ ਕਹਿ ਰਹੇ ਹੈ ਉਹ ਸ਼ਾਮਲਾਟ ਨਹੀਂ ਹੈ, ਉਹ ਮਹਿਣਾ ਪੱਤੀ ਦੀ ਜ਼ਮੀਨ ਹੈ। ਔਰ ਸਰਕਾਰ ਕਾਰਪੋਰੇਸ਼ਨ ਜਿਹੜੀ ਹੈ, ਪਹਿਲਾਂ ਇਹਨਾਂ ਨੇ ਆਪਣਾ ਹੱਕ ਜਮਾਇਆ ਸੀ, ਉਹ ਆਪਣਾ ਕੇਸ ਹਾਰ ਚੁੱਕੀ ਹੈ। ਸੋ ਇਸ ਗੱਲ ਨੂੰ ਕਨਫਿਊਜ਼ ਕੀਤਾ ਜਾ ਰਿਹਾ ਹੈ ਸ਼ਾਮਲਾਟ ਦੇ ਨਾਲ, ਸ਼ਾਮਲਾਟ ਮਹਿਣਾ ਪੱਤੀ, ਮਹਿਣਾ ਪੱਤੀ ਦੀ ਮਾਲਕੀ ਇਹਨਾਂ ਬੰਦਿਆਂ ਕੋਲੇ ਹੈਗੀ, ਤਾਂ ਹੀ ਉਹ ਸਾਡੇ ਬੰਦਿਆਂ ਨੂੰ ਸਟੇ ਮਿਲੀ ਹੈ, ਨਹੀਂ ਤਾਂ ਸਟੇ ਹੀ ਨਹੀਂ ਮਿਲਣੀ ਸੀਗੀ। ਦੂਸਰੀ ਗੱਲ ਹੈ, ਤੁਸੀਂ ਸ਼ਾਮਲਾਟ ਦੀ ਵੀ ਗੱਲ ਕਰਦੇ ਹੋ, ਲੋਕ 60-60 ਸਾਲ ਤੋਂ ਇੱਥੇ ਬੈਠੇ ਹੋਏ ਹੈ, ਅਗਰ ਉਹਨਾਂ ਦੇ ਮਕਾਨ ਨੂੰ ਤੋੜਨਾ ਉਹਦੇ ਵਾਸਤੇ ਡਿਊ ਕੋਰਸ ਹੈ, ਇੱਕ ਪ੍ਰੋਸੈਸ ਹੈ ਕੋਰਟ ਦੇ ਵਿੱਚ, ਤੁਸੀਂ ਉਹ ਫਾਲੋ ਕਰੋ। ਜੇ ਤੁਹਾਡੇ ਕੋਲ 4, 5, 6 ਤਰੀਕਾਂ ਹੋ ਗਈਆਂ ਲੋਕਾਂ ਨੂੰ ਕੇਸ ਫਾਈਲ ਕੀਤੇ ਨੂੰ 5-5 ਮਹੀਨੇ ਹੋ ਗਏ, ਸਰਕਾਰ ਆਪਣਾ ਪੱਖ ਨਹੀਂ ਰੱਖ ਸਕੀ ਆ ਕੇ। ਜੇ ਇਹਨਾਂ ਦੇ ਕੋਲ ਕੋਈ ਡਾਕੂਮੈਂਟ ਆ ਰੱਖੇ। ਔਰ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ ਵੀ ਜਿਹੜੀ ਇਹ ਨਿਸ਼ਾਨਦੇਹੀ ਕਰਕੇ ਗਏ ਨੇ ਉਹ ਬਿਲਕੁਲ ਗਲਤ ਨਿਸ਼ਾਨਦੇਹੀ ਕੀਤੀ ਇਹਨਾਂ ਨੇ, ਔਰ ਇਹਨਾਂ ਦੇ ਕੋਲੇ ਕੋਈ ਰਿਕਾਰਡ ਨਹੀਂ ਹੈਗਾ। ਇਸ ਕਰਕੇ ਜੇ ਅਗਰ ਰਿਕਾਰਡ ਹੈਗਾ ਤਾਂ ਕੋਰਟ 'ਚ ਆ ਕੇ ਰੱਖਣ, ਸਾਨੂੰ ਦੱਸਣ।
ਤਾਂ ਇਸ ਕਰਕੇ ਲੋਕ ਇਹਨਾਂ ਦਾ ਨਿੱਜੀ ਜਿਹੜਾ ਹਿੱਤ ਹੈਗਾ, ਉਸ ਤੋਂ ਪ੍ਰੇਰਿਤ ਹੋ ਕੇ ਇਹ ਲੋਕਾਂ ਨੂੰ ਗੁੰਮਰਾਹ ਕਰਕੇ, ਜਿਹੜੀ ਇਹਨਾਂ ਦੀ ਪਾਵਰ ਹੈ ਉਹਦਾ ਮਿਸਯੂਜ਼ ਕਰਕੇ ਇੱਕ ਪਾਸੇ ਸਰਕਾਰ ਨੂੰ ਗੁੰਮਰਾਹ ਕਰ ਰਹੇ, ਸਰਕਾਰੀ ਅਧਿਕਾਰੀਆਂ ਨੂੰ ਗੁੰਮਰਾਹ ਕਰ ਰਹੇ ਹੈ ਔਰ ਨਗਰ ਕੌਂਸਲ ਦੇ ਜਿਹੜੇ ਦੂਜੇ ਅਫਸਰ ਨੂੰ ਵੀ ਗੁੰਮਰਾਹ ਕਰਕੇ ਆਮ ਲੋਕਾਂ ਦਾ ਨੁਕਸਾਨ ਕਰਨ ਵਾਸਤੇ ਤੁਲੇ ਹੋਏ ਹੈ। ਔਰ ਇੱਕੋ ਇੱਕ ਇਹਨਾਂ ਦਾ ਇੰਟਰਸਟ ਹੈ, ਧਨਾਢ ਬੰਦਿਆਂ ਦੇ ਨਾਲ ਰਲ ਕੇ, ਮਾਫੀਆ ਦੇ ਨਾਲ ਰਲ ਕੇ ਪੈਸਾ ਕਮਾਉਣਾ।
ਜੇਕਰ ਗੱਲ ਕਰੀਏ ਖਸਰਾ ਨੰਬਰ ਦੀ, ਵਾਰ-ਵਾਰ ਗੱਲ ਕੀਤੀ ਜਾ ਰਹੀ ਹੈ, ਖਸਰਾ ਨੰਬਰ ਹੈ ਜਿਹੜਾ ਉਹ ਇੱਕੋ ਹੀ ਖਸਰਾ ਨੰਬਰ ਹੈ। ਖਸਰਾ ਨੰਬਰ ਦੀ ਜੇ ਆਪਾਂ ਗੱਲ ਕਰੀਏ, ਆਪਾਂ ਗੱਲਬਾਤ ਕਰਨਾ, ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ ਇੱਥੇ। ਡਾਕਟਰ ਸਾਹਿਬ, ਜੇ ਗੱਲ ਕਰੀਏ ਗੋਲ ਡਿੱਗੀ ਤੋਂ ਲੈ ਕੇ ਜੇ ਆਪਾਂ ਤਿੰਨ ਕੋਨੀ ਦੀ ਗੱਲ ਕਰੀਏ, ਖਸਰਾ ਨੰਬਰ 1 ਹੈ, ਕੀ ਖਸਰਾ ਨੰਬਰ 1 ਹੈ?
ਨਹੀਂ, ਅਲੱਗ-ਅਲੱਗ ਖਸਰਾ ਨੰਬਰ ਹੈ, 2888, 2899, 2891, 2891 2, ਇਹ ਪੰਜ ਚਾਰ ਖਸਰੇ ਨੰਬਰ ਨੇ ਜਿਹੜੇ ਸ਼ਾਮ ਲੜਦੇ ਨੇ।
ਤੇ ਫਿਰ ਆਹ ਜਿਹੜੀ ਨਿਸ਼ਾਨਦੇਹੀ ਲਈ ਹੈ, ਇੱਕੋ ਖਸਰੇ ਨੰਬਰ ਦੀ ਲਈ ਹੈ?
ਇਹ ਧੱਕੇਸ਼ਾਹੀ ਕੀਤੀ ਸਾਰੀ ਇਹਨਾਂ ਨੇ, ਧੱਕਾਸ਼ਾਹੀ ਕੀਤੀ ਹੈ, ਕੋਈ ਦੇਖਿਆ ਨਹੀਂ ਵੀ ਕੀ ਰਿਕਾਰਡ ਹੈ ਕੀ। ਹਾਂਜੀ, ਖਸਰਾ ਨੰਬਰ ਵੱਖਰੇ ਵੱਖਰੇ ਨੇ, ਪੰਜ ਛੇ ਖਸਰਾ ਨੰਬਰ ਇਹਦੇ ਵਿੱਚ ਆਉਂਦੇ।
ਤੇ ਫਿਰ ਅੱਧੀ ਜ਼ਮੀਨ ਕਿਉਂ ਇਸ ਨਿਸ਼ਾਨਦੇਹੀ ਦੇ
ਸਮਝ ਨਹੀਂ ਆਉਂਦੀ ਇਹ ਕਿਸ ਪ੍ਰੋਸੀਜਰ ਨਾਲ ਚੱਲ ਰਿਹਾ, ਕੀ ਚਾਹੁੰਦੇ ਆ ਇਹ। ਇਹ ਲੋਕਾਂ ਦਾ ਉਜਾੜਾ ਹੀ ਕਰਨਾ ਚਾਹੁੰਦੇ ਆ, ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ।
ਜੇ ਆਪਾਂ ਨਿਸ਼ਾਨਦੇਹੀ ਦੀ ਗੱਲ ਕਰੀਏ, ਸਾਹਮਣੇ ਇਨਕਮ ਟੈਕਸ ਦੇ ਜਿਹੜੇ ਕੁਆਟਰ ਬਣੇ ਹੋਏ ਨੇ, ਸਰਕਾਰੀ ਕੁਆਟਰ ਨੇ, ਨਿਸ਼ਾਨਦੇਹੀ ਜੇ ਆਪਾਂ ਦੇਖੀਏ ਤੇ ਲਾਈਨ ਸਿਰ ਉਹ ਕੁਆਟਰ ਵੀ ਵਿੱਚ ਆਉਂਦੇ ਨੇ, ਕਿ ਉਹਨਾਂ ਨੂੰ ਢਾਹਣ ਦੀ ਕੋਸ਼ਿਸ਼ ਕੀਤੀ ਗਈ?
ਉਹ ਸੈਂਟਰ ਡਿਪਾਰਟਮੈਂਟ ਦੇ ਕੁਆਟਰ ਨੇ ਜੀ, ਉਹਨਾਂ ਨੂੰ ਢਾਹ ਨਹੀਂ ਰਹੇ, ਨਾ ਉਹਨਾਂ ਤੋਂ ਪਰਮਿਸ਼ਨ ਮਿਲੀ ਹੈ ਇਹਨਾਂ ਨੂੰ ਢਾਉਣ ਦੀ। ਇਹਦੇ ਕਰਕੇ ਇਹਨਾਂ ਨੇ 100 ਫੁੱਟੀ ਰੋਡ ਤੋਂ ਸਾਡਾ ਮਸਲਾ ਖੜਾ ਕਰ ਲਿਆ। ਉਹ ਇੰਨੇ ਕੁ ਪਹਿਲਾਂ ਢਾਵਾਂਗੇ ਕਹਿੰਦੇ, ਮੁੜ ਕੇ ਹੌਲੀ ਪ੍ਰੋਸੈਸ ਸਾਰਾ ਕਰਾਂਗੇ।
ਜੇਕਰ ਆਪਾਂ ਐਮਸੀ ਸਾਹਿਬ ਦੀ ਗੱਲ ਕਰੀਏ, ਐਮਸੀ ਸਾਹਿਬ ਤੇ ਵਾਰ-ਵਾਰ ਆਰੋਪ ਲਗਾਏ ਜਾ ਰਹੇ ਨੇ, ਕਿਤੇ ਨਾ ਕਿਤੇ ਮੇਅਰ ਸਾਹਿਬ ਤੇ ਆਰੋਪ ਲਗਾਏ ਜਾ ਰਹੇ ਨੇ, ਨਿਸ਼ਾਨਦੇਹੀ ਦੀ ਜਿਹੜੀ ਗੱਲ ਨੇ ਆਪਾਂ ਆਖੀਏ ਕਿ ਆਖਿਰਕਾਰ ਇਹਨਾਂ ਦਾ ਕੀ ਇਨਵੋਲਵਮੈਂਟ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਭਾਗੂ ਰੋਡ ਦੇ ਹੀ ਲੋਕਾਂ ਦਾ ਕਿਉਂ ਨਹੀਂ ਸਾਥ ਦਿੱਤਾ ਜਾ ਰਿਹਾ ਇਸ ਕੰਮ 'ਚ?
ਇਹ ਸਾਡਾ ਉਜਾੜਾ ਕਰਕੇ ਆਪਦਾ ਫਾਇਦਾ ਕਰਨਾ ਚਾਹੁੰਦੇ ਆ। ਕੀ ਫਾਇਦਾ ਹੋਣਾ ਵੀ ਮਤਲਬ ਪੈਸੇ ਦੀ ਇਹਨਾਂ ਨੂੰ ਭੁੱਖ ਬੜੀ ਹੈ ਵੀ ਸਾਡਾ ਉਜਾੜਾ ਕਰਕੇ ਆਪਦਾ ਘਰ ਭਰ ਲਓ ਯਾਰ, ਇਹੀ ਹੈ।
ਆਪਣੇ ਨਾਲ ਹੋਰ ਵੀ ਲੋਕ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੰਨਾ ਟਾਈਮ ਹੋ ਗਿਆ ਜਿੱਥੇ ਰਹਿੰਦੇ ਨੇ ਭਾਗੂ ਰੋਡ ਤੇ?
40 ਸਾਲ ਹੋ ਗਏ।
40 ਸਾਲਾਂ ਤੇ ਅੱਜ ਤੱਕ ਇਹੋ ਜੀ ਕਦੀ ਪਾਬੰਦੀ ਜਾਂ ਇਹੋ ਜੀ?
ਸਾਲ 55 ਸਾਲ ਹੋ ਗਏ ਮੇਰੇ ਫਾਦਰ ਨੇ ਇਹ ਜਗ੍ਹਾ ਲਈ ਸੀ। ਇੱਥੇ 5000 ਗਜ ਜਗ੍ਹਾ ਲਈ ਹੈ ਅਸੀਂ ਤੇ ਉਹਦੇ 'ਚ ਅਸੀਂ 7-8 ਘਰ ਰਹੇ ਨੇ। ਅਸੀਂ ਰਜਿਸਟਰੀ ਇੰਤਕਾਲ ਨਾਲ ਇਹੀ 2888, ਜਿਹਨੂੰ ਇਹ ਸ਼ਾਮਲਾਟ ਕਹਿੰਦੇ ਆ, ਅਸੀਂ 2888 ਇਹ ਨੰਬਰ 5000 ਗਜ ਜਗ੍ਹਾ ਲਈ ਹੈ। ਉਹਦੇ ਰਜਿਸਟਰੀ ਵੀ ਹੈ, ਇੰਤਕਾਲ ਵੀ ਹੈ। ਜੇ ਸਾਨੂੰ ਇਹਨੂੰ ਪਹਿਲਾਂ ਸ਼ਾਮਲਾਟ ਸ਼ੋਅ ਕਰਨ ਵਾਸਤੇ ਤੇ ਬੇਮਾਲਕੀ ਸਾਡੀ ਸ਼ੋਅ ਕਰਨ ਵਾਸਤੇ ਪਹਿਲਾਂ ਸਾਡੀਆਂ ਰਜਿਸਟਰੀਆਂ ਨੂੰ ਤੇ ਇੰਤਕਾਲ ਨੂੰ ਚੈਲੰਜ ਕਰਨਾ ਸੀ। ਉਹ ਸਾਨੂੰ ਕਰਦੇ ਵੀ ਤੁਸੀਂ ਇਹ ਗਲਤ, ਫਿਰ ਪਾਰਟੀ ਬਣਾਉਣਾ ਸੀ ਉਹ ਤਹਿਸੀਲਦਾਰ ਨੂੰ, ਮੈਜਿਸਟ੍ਰੇਟ ਨੂੰ, ਜਿਹਨੇ ਸਾਨੂੰ ਰਜਿਸਟਰੀ ਤੇ ਇੰਤਕਾਲ ਸਟਾਮ ਲਾ ਕੇ ਕਰਕੇ ਦਿੱਤੀ। ਕੀ ਉਹਨਾਂ ਨੂੰ ਪਾਰਟੀ ਬਣਾਇਆ? ਉਹਨਾਂ ਨੇ ਸਾਨੂੰ ਗੌਰਮੈਂਟ ਦੀ ਜਗ੍ਹਾ ਨੱਪਣ ਵਾਸਤੇ ਸਾਤੋਂ ਸਟਾਮ ਲਵਾਏ, ਗਲਤ ਲਵਾਏ ਜਾਂ ਕੁਝ ਵੀ ਕਰਿਆ। ਅਸੀਂ ਸੀਗੇ ਤਾਂ ਕੀ ਉਹ ਜਾਅਲੀ ਡਾਕੂਮੈਂਟ ਤਿਆਰ ਉਹਨਾਂ ਨੇ ਕਰੇ, ਉਹਨਾਂ ਨੂੰ ਨਹੀਂ ਪੁੱਛਣਾ ਬਣਦਾ ਕਿ ਅਸੀਂ ਸਾਡੀ ਜਿਹੜੀ ਰਜਿਸਟਰੀ ਤੇ ਇੰਤਕਾਲ ਹੈ ਉਹਨੂੰ ਚੈਲੰਜ ਕਰੋ ਪਹਿਲਾਂ। ਉਦੋਂ ਪਹਿਲਾਂ ਫਿਰ ਦੂਜੇ ਪਾਸੇ ਇਹ UID number ਦੇ ਰਹੇ ਆ ਸਾਡੀਆਂ ਦੁਕਾਨਾਂ ਤੇ 2025 ਚ। ਇੱਕ ਪਾਸੇ ਤਾਂ ਇਹ ਬੇਮਾਲਕੀ ਹੈ, ਗੌਰਮੈਂਟ ਦੀ ਜਗ੍ਹਾ ਹੈ, ਸ਼ਾਮਲਾਟ ਇਹਨਾਂ ਦੀ ਹੈ, ਨਿਗਮ ਵਾਲਿਆਂ ਦੀ। ਦੂਜੇ ਪਾਸੇ UID ਮਤਲਬ ਜਿਹੜੀ ਦੇਣਾ, ਉਹਦਾ ਮਤਲਬ ਕੀ ਹੈ? ਸਾਨੂੰ ਕਹਿ ਰਹੇ ਆ ਵੀ ਉਹ ਤੁਹਾਡਾ 50 ਨੰਬਰ ਉਹ ਡਾਕਟਰ ਤੇ ਲੱਗਿਆ, ਇੱਥੇ ਆ ਲੱਗਿਆ ਪਿਆ। ਜਦੋਂ ਅਸੀਂ ਇਸ ਦੁਕਾਨ ਦੇ, ਇਸ ਜਗ੍ਹਾ ਦੇ ਮਾਲਕ ਨਹੀਂ, ਤਾਂ UID number ਦੇਣ ਦਾ ਮਤਲਬ ਕੀ ਰਹਿ ਜਾਂਦਾ? ਕਿਸੇ ਨੂੰ ਕੱਲ੍ਹ ਨੂੰ ਆਪਾਂ ਨੂੰ ਮਹਿਣਾ ਚੌਂਕ ਦਾ ਨੰਬਰ ਦੇਣਗੇ? ਕਿਉਂ ਦਿੰਦੇ ਆ ਫੇਰ ਸਾਨੂੰ? ਜਦੋਂ ਸਾਡਾ ਤਾਂ ਇੱਕੋ ਹੀ ਗੱਲ ਹੈ ਵੀ ਜਿਹਨੇ ਸਾਨੂੰ ਰਜਿਸਟਰੀ ਕਰਕੇ ਦਿੱਤੀ ਹੈ, ਇੰਤਕਾਲ ਕਰਕੇ ਦਿੱਤਾ ਹੈ 55 1970 ਦੇ ਵਿੱਚ, ਉਹਨਾਂ ਨੂੰ ਪਾਰਟੀ ਬਣਾਇਆ ਕਿ ਉਹਨੂੰ, ਕਿਉਂਕਿ ਉਹ ਮੈਜਿਸਟ੍ਰੇਟ ਨੇ ਕਰਿਆ, ਮੈਜਿਸਟ੍ਰੇਟ ਨੇ ਇੰਤਕਾਲ ਕਰਿਆ, ਜਮ੍ਹਾਂਬੰਦੀ ਦੇ ਵਿੱਚ ਆਇਆ। ਪਹਿਲਾਂ ਸਾਡੀ ਰਜਿਸਟਰੀ ਜੇ ਗਲਤ ਸੀ ਤਾਂ ਰਜਿਸਟਰੀ ਕਿਉਂ ਨਹੀਂ ਚੈਲੰਜ ਕਰੀ?
ਇਹ ਜ਼ਮੀਨ ਤੁਸੀਂ ਲਿੱਤੀ ਬਜ਼ੁਰਗਾਂ ਵੱਲੇ ਦੀ ਹੈ, ਕਿੰਨੀ ਉਮਰ ਸੀ ਉਸ ਟਾਈਮ ਤੁਹਾਡੀ ਜਦੋਂ ਜ਼ਮੀਨ ਲਿੱਤੀ ਗਈ ਹੈ?
ਮੈਂ ਸਾਲ 2 ਸਾਲ ਦਾ ਸੀ, ਪਰ ਮੇਰੇ ਫਾਦਰ ਨੇ ਲਈ ਹੈ। ਉਹਨਾਂ ਦੇ 1970 ਅਪ੍ਰੈਲ ਦੇ ਮਹੀਨੇ 'ਚ ਰਜਿਸਟਰੀ ਇੰਤਕਾਲ ਨਾਲ ਲਈ ਹੈ। ਤੇ ਅਸੀਂ ਇੱਥੇ ਫਿਰ ਤੁਸੀਂ ਨਕਸ਼ੇ ਪਾਸ ਕਰੀ ਜਾਂਦੇ ਹੋ 81 82 ਦੇ, ਇੱਥੇ ਆ ਕੇ ਆਹ ਦੁਕਾਨਾਂ 80 81 ਦੇ ਮਕਾਨ ਸਾਡੇ। ਅਸੀਂ 7 ਜਣੇ ਆਏ ਇਸ ਪਿੰਡ ਦੇ ਇੱਕੋ ਉਸ 5000 ਗਜ਼ ਜਗ੍ਹਾ ਦੇ ਵਿੱਚ, ਤੇ ਅਸੀਂ ਸਾਰੇ ਇੱਥੇ ਰਹਿ ਰਹੇ ਹਾਂ 1980 81 ਤੋਂ। ਅਸੀਂ 82 83 ਚ ਆਏ ਹਾਂ, ਇਹ ਥੋੜ੍ਹਾ ਪਹਿਲਾਂ ਆ ਗਏ ਸੀਗੇ 80 81 ਚ। ਉਦੋਂ ਦੇ ਸਾਡੇ ਕੋਲੇ ਆ, ਮਤਲਬ ਇੱਕ ਵਾਰੀ ਸਾਨੂੰ ਨਿਗਮ ਦਾ ਇੱਕ ਨੋਟਿਸ 2024 ਚ ਇਹਨਾਂ ਨੇ ਕੱਢਿਆ, 2024 ਤੋਂ ਪਹਿਲਾਂ ਇੱਕ ਨੋਟਿਸ ਨਿਗਮ ਦਿਖਾ ਦੇ, ਅਸੀਂ ਜਗ੍ਹਾ ਛੱਡ ਦਿਆਂਗੇ। ਕਿਤੇ ਹੀ ਆਖਿਆ ਵੀ ਤੁਸੀਂ ਸਾਡੀ ਜਗ੍ਹਾ 'ਚ ਬੈਠੇ ਹੋ। ਇਹ ਥੋੜ੍ਹਾ ਵੀ ਤੁਸੀਂ ਜੇ ਇੱਕ ਦਿਨ ਆ ਕੇ ਸਾਨੂੰ ਕਹਦੇ ਉੱਠ ਖੜੋ ਜੀ, ਜੇ ਉਹਨਾਂ ਅਸੀਂ ਨਹੀਂ ਉੱਠਦੇ ਤਾਂ ਤੁਸੀਂ ਉਹ ਦੁਕਾਨਦਾਰਾਂ ਨੂੰ ਧਮਕਾਉਣ ਲੱਗ ਗਏ, ਤੁਹਾਡਾ ਸਮਾਨ ਨੱਪਿਆ ਜਾਊਗਾ ਜੀ ਤੁਹਾਡਾ। ਇਹ ਮਤਲਬ ਕੋਈ ਵੀ ਪ੍ਰੋਸੈਸ ਰਾਹੀਂ ਹੈ, ਸਾਡੇ ਕੋਲ ਰਜਿਸਟਰੀ ਇੰਤਕਾਲ ਹੈ। ਕੀ ਜਿਹਨੇ ਰਜਿਸਟਰੀ ਇੰਤਕਾਲ ਕਰਿਆ ਉਹ ਗਲਤ ਨਹੀਂ? ਮੈਜਿਸਟ੍ਰੇਟ ਨੇ ਕਰਿਆ ਸੀ, ਘਰੇ ਤਾਂ ਬਣਾਈ ਨਹੀਂ ਰਜਿਸਟਰੀ। ਉਹਨੇ ਕਿਉਂ ਸਾਨੂੰ ਜਿਹੜੀ ਸ਼ਾਮਲਾਟ ਦੀ ਰਜਿਸਟਰੀਆਂ ਜੇ ਹੁੰਦੀਆਂ ਸੀ ਤਾਂ ਹੀ ਕਰੀਆਂ, ਸਟਾਮ ਲੱਗੇ, ਇੰਤਕਾਲ ਜਮ੍ਹਾਂਬੰਦੀ ਦੇ ਵਿੱਚ 1970 ਦੇ ਜਾ ਕੇ ਜਮ੍ਹਾਂਬੰਦੀ ਦੇਖੋ ਤੇ ਕੀ 2008 ਦੇ ਵਿੱਚ ਵੀ ਰਜਿਸਟਰੀ ਰੈਵਨਿਊ ਵਿਭਾਗ ਦੇ ਵਿੱਚ ਹੋ ਰਹੀ ਹੈ, ਹੋਈਆਂ ਹੋਈਆਂ ਸਾਡੇ ਕੋਲ ਹੀ ਇਸੇ ਰੋਡ ਦੀਆਂ, ਇਸੇ 28 88 ਨੂੰ ਜਿਹਨੂੰ ਕਹਿ ਰਹੇ ਆ, 2008-9 ਦੇ ਵਿੱਚ ਵੀ ਹੋਈਆਂ। ਕੀ ਫਿਰ ਉਦੋਂ ਇਹਨਾਂ ਨੇ ਚੈਲੰਜ ਨਹੀਂ ਸੀ ਬਣਦਾ ਇਹਨਾਂ ਦਾ ਵੀ ਰਜਿਸਟਰੀਆਂ 70 ਚ ਤਾਂ ਹੋ ਗਈਆਂ ਨਾ, ਨਹੀਂ ਪਤਾ ਲੱਗਿਆ, 2008-9 ਦੇ ਵਿੱਚ ਹੋਈ ਜਾਂਦੀਆਂ? ਇਹ ਮਤਲਬ ਜਿਹੜੀ ਧੱਕੇਸ਼ਾਹੀ ਹੈ ਪਬਲਿਕ ਨਾਲ ਜਦੋਂ ਕਰਦੇ ਆ, ਫਿਰ ਤੁਹਾਨੂੰ ਪਤਾ ਹੀ ਆ ਉਬਾਲਾ ਉੱਠਦਾ ਹੀ ਹੁੰਦਾ। ਠੀਕ ਹੈ, ਹੁਣ ਇਹ ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ, ਟਾਈਮ ਥੋੜ੍ਹਾ। ਜੇ ਆਪਾਂ ਕਹਾਂਗੇ ਵੋਟਾਂ ਨਾਲ ਇਹ ਕੰਮ ਹੋਇਆ ਤਾਂ ਆਉਣ ਵਾਲੇ ਸਮੇਂ 'ਚ ਕਿਹੜੇ ਵੋਟਾਂ ਨਹੀਂ ਪੈਣੀਆਂ।
ਅੱਜ ਜੇ ਆਪਾਂ ਗੱਲ ਕਰੀਏ, ਨਿਆਣੀ ਉਮਰ ਦੇ ਬਾਈ ਸੀ, ਜਦੋਂ 1-1.5 ਸਾਲ ਦੀ ਉਮਰ ਸੀ ਇਹਨਾਂ ਦੀ, ਜਦੋਂ ਇਹਨਾਂ ਦੇ ਬਾਪੂਆਂ ਵੱਲੋਂ ਜਿਹੜੀ ਜ਼ਮੀਨ ਹੈ ਜਿਹੜੀ ਇੱਥੇ ਖਰੀਦੀ ਗਈ ਸੀ। ਲੇਕਿਨ ਅੱਜ ਜਦੋਂ ਕਾਨੂੰਨੀ ਕਾਰਵਾਈ ਹੋਈ ਹੈ, ਆਖਿਰ ਇਹਨਾਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਕਿ ਉਸ ਸਮੇਂ ਜੇ ਰਜਿਸਟਰੀ ਹੋ ਸਕਦੀ ਹੈ ਤੇ ਅੱਜ ਸਾਡੇ ਤੋਂ ਇਹ ਸਵਾਲ ਕਿਉਂ ਪੁੱਛੇ ਜਾਂਦੇ ਨੇ? ਜਦੋਂ ਸਾਡੇ ਬਜ਼ੁਰਗਾਂ ਵੱਲੋਂ ਇਹ ਜ਼ਮੀਨ ਖਰੀਦੀ ਗਈ ਸੀ, ਅੱਜ ਸਾਨੂੰ ਕੋਰਟ ਵਿੱਚ ਪੇਸ਼ ਹੋਣ ਦੀ ਕਿਉਂ ਨੌਬਤ ਲਿਆਈ ਗਈ? ਨਗਰ ਨਿਗਮ ਦੇ ਖਿਲਾਫ ਅੱਜ ਸਾਨੂੰ ਬੋਲਣਾ ਪੈ ਰਿਹਾ, ਇਸ ਕਰਕੇ ਬੋਲਣਾ ਪੈ ਰਿਹਾ ਹੈ ਕਿ ਜੇ ਸਾਡੇ ਬਜ਼ੁਰਗਾਂ ਵੱਲੋਂ ਜ਼ਮੀਨ ਖਰੀਦੀ ਗਈ, ਉਸ ਦੀ ਰਜਿਸਟਰੀ ਹੋਈ ਹੈ ਤੇ ਅੱਜ ਸਾਨੂੰ ਕਿਉਂ ਇੰਤਕਾਲ ਹੋਇਆ ਹੈ ਤੇ ਅੱਜ ਸਾਨੂੰ ਕਿਉਂ ਨਗਰ ਨਿਗਮ ਵੱਲੋਂ ਤੰਗ ਕੀਤਾ ਜਾ ਰਿਹਾ? ਇੱਥੇ ਕਿਰਾਏਦਾਰ ਵੀ ਮੌਜੂਦ ਨੇ ਜਿਨ੍ਹਾਂ ਕੋਲ ਦੁਕਾਨਾਂ ਕਿਰਾਏ ਤੇ ਨੇ, ਗੱਲਬਾਤ ਕਰ ਲੈਣਾ। ਬਾਈ ਜੀ, ਕੀ ਨਾਮ ਹੈ?
ਹਰਦੀਪ ਸਿੰਘ।
ਹਰਦੀਪ ਸਿੰਘ, ਤੁਹਾਡਾ ਮੋਬਾਈਲ ਦਾ ਕੰਮ ਹੈ, ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕਿਰਾਏ ਤੇ ਰਹਿੰਦੇ?
ਮੈਨੂੰ 22 ਸਾਲ ਹੋ ਗਏ ਜੀ ਇੱਥੇ, 22 ਸਾਲ ਹੋ ਗਏ। ਹੁਣ ਮੈਂ ਕਿੱਥੇ ਜਾਊਂਗਾ ਜੀ? ਮੇਰੇ 2000 ਰੁਪਏ ਚ ਕਿਰਾਏ ਤੇ ਦੁਕਾਨ ਹੈ ਤੇ ਅੱਜ ਮੈਂ ਜੇ ਕਿੱਥੇ ਲੈਣਾ ਹੈ, ਤਾਂ ਪਹਿਲੀ ਗੱਲ ਹੈ ਮੇਰੇ ਕਸਟਮਰ ਨਹੀਂ ਬਣਨੇ ਇੱਥੇ। ਮੈਨੂੰ 22 ਸਾਲ ਹੋ ਗਏ, ਮੇਰੀ ਬਣੀ ਹੋਈ ਹੈ, ਵੈਲਿਊ ਬਣੀ ਹੋਈ ਹੈ, ਤੇ ਮੈਂ ਕਿੱਥੇ ਜਾਊਂਗਾ ਜੀ? ਜੇ ਮੈਨੂੰ ਹੁਣ ਹੋਰ ਪਾਸੇ ਦੁਕਾਨ ਮਿਲੂਗੀ, ਘੱਟੋ ਘੱਟ 10 ਤੋਂ 12,000 ਮੈਨੂੰ ਮਿਲਣਾ ਹੀ ਨਹੀਂ ਜੀ। ਮੈਂ ਆਪਦਾ ਘਰ ਦਾ ਗੁਜ਼ਾਰਾ ਚਲਾਊਂਗਾ ਕਿ ਮੈਂ ਦੁਕਾਨ ਦਾ ਕਿਰਾਇਆ ਭਰੂੰਗਾ? ਦੱਸੋ ਜੀ, ਕਿੱਥੇ ਜਾਊਂਗਾ ਮੈਂ?
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੈਂ ਤਾਂ ਇਹ ਮੰਗ ਕਰਦੇ, ਜਿੰਨੀ ਹੁੰਦੀ ਥੋੜੀ ਥੋੜੀ ਕਰ ਦਿਓ, 5-5 7-7 ਫੁੱਟ ਕਰ ਦਿਓ ਵੀ ਸਾਡਾ ਵੀ ਕੰਮ ਚੱਲਦਾ ਰਹੇ, ਲੋਕਾਂ ਦਾ ਵੀ ਚੱਲਦਾ ਰਹੇ ਜੀ। ਬਸ ਆਹੀ ਮੰਗ ਕਰਦਾ ਸਰਕਾਰ।
ਜੇਕਰ ਆਪਾਂ ਗੱਲ ਕਰੀਏ ਭਾਗੂ ਰੋਡ ਦੇ ਲੋਕਾਂ ਦੀ, ਭਾਗੂ ਰੋਡ ਦੇ ਲੋਕ ਜਿਹੜੇ ਭਾਵੁਕ ਹੋ ਚੁੱਕੇ ਨੇ ਤੇ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਨਗਰ ਨਿਗਮ ਵੱਲੋਂ ਜਿਹੜਾ ਧੱਕਾ ਉਹ ਨਾ ਕੀਤਾ ਜਾਵੇ। ਸਾਨੂੰ ਜਿਹੜੇ ਨੋਟਿਸ ਭੇਜੇ ਜਾ ਰਹੇ ਹੈ, ਇਸ ਦੇ ਖਿਲਾਫ ਸਾਡਾ ਕੋਰਟ ਵਿੱਚ ਕੇਸ ਚੱਲ ਰਿਹਾ ਹੈ। ਜਿਹੜੀ ਸਟੇ ਹੈ ਉਹ ਲਗਾਈ ਗਈ ਹੈ ਦੁਕਾਨਦਾਰਾਂ ਵੱਲੋਂ। ਇਸ ਗੱਲ ਦੇ ਉੱਤੇ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਆ ਉਹ ਵੀ ਪੇਸ਼ ਨਹੀਂ ਹੋ ਰਹੇ ਨੇ ਤੇ ਜਲਦ ਹੀ ਇਸ ਗੱਲ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਭਾਗੂ ਰੋਡ ਦੇ ਜਿਹੜੇ ਲੋਕ ਨੇ, ਰਹਿਣ ਵਾਲੇ ਲੋਕ ਨੇ, ਉਹਨਾਂ ਵੱਲੋਂ ਤੁਰੰਤ ਕੋਈ ਵੱਡਾ ਐਕਸ਼ਨ ਲਿੱਤਾ ਜਾਵੇਗਾ। ਮੈਂ ਰਕੇਸ਼ ਸ਼ਰਮਾ, 8 ਨਿਊਜ਼ ਪੰਜਾਬ, ਬਠਿੰਡਾ।